ਅਗਰ simbal camp ਦੀ ਆਵਾਜ਼ ਸਮਾਜ ਦੀ ਬੜੋਤਰੀ ਲਈ ਰਹੀ ਹੈ ਜੀ, ਆਲੇ ਦੁਆਲੇ ਦੇ ਪਿੰਡ ਵੀ ਜਿੱਥੇ ਨਾਨ ਸਿੱਖਾਂ ਦੀ ਬਸੂ ਹੈ, ਉਹਨਾਂ ਦੇ ਲਈ ਵੀ ਤਤਪਰ ਰਹੇ ਹਨ ਔਰ ਲੜਦੇ ਰਹੇ ਹਨ। ਆਪ ਜੀ ਦੇ ਅੱਗੇ ਐਗਜ਼ਾਮਪਲ ਹੈ ਕਿ ਗ੍ਰਿਡ ਸਟੇਸ਼ਨ ਲਈ ਜੋ simbal ਕੈਂਪ ਨੇ ਹੀ ਮੁੱਦਾ ਉਠਾ ਕੇ ਇਸ ਗ੍ਰਿਡ ਸਟੇਸ਼ਨ ਨੂੰ ਇੰਸਟਾਲ ਕਰਾਉਣ ਦਾ ਜੋ ਏਰੀਆ ਕੱਟ ਕੇ ਜਿਹੜਾ ਸੁਚੇਤਗੜ੍ਹ ਦੇ ਵਿੱਚ ਪਾਇਆ ਗਿਆ ਹੈ, ਇਹਨਾਂ ਦੇ ਬੈਕ ਸਾਈਡ ਮੰਗੂਚੱਕ Jammu south ਦੇ ਵਿੱਚ, ਇਹਨਾਂ ਦੇ ਇਸ ਸਾਈਡ ਨੜੀ ਖੇਪੜ Jammu south ਦੇ ਵਿੱਚ, ਅਗਰ ਤੁਸੀਂ ਇਸ ਸਾਈਡ ਢਿੰਡਿਆ ਕਰ ਲਓ Jammu south ਦੇ ਵਿੱਚ, ਵਾਰਡ ਨੰਬਰ 1 Jammu south ਦੇ ਵਿੱਚ, ਵਿੱਚੋਂ ਟਾਪੂ ਕੱਟ ਕੇ simbal camp ਨੂੰ ਸੁਚੇਤਗੜ੍ਹ ਦੇ ਨਾਲ ਜੋੜ ਕੇ ਸਿੱਖਾਂ ਨੂੰ ਡਿਵਾਈਡ ਕਰਕੇ ਰੱਖਣਾ ਚਾਹੁੰਦੀ ਹੈ ਸਰਕਾਰ, ਸਿੱਖਾਂ ਦੀ ਵੋਟ ਕੱਟ ਕਰਨਾ ਚਾਹੁੰਦੀ ਹੈ।
ਗ੍ਰਿਡ ਸਟੇਸ਼ਨ ਜਿਹੜਾ ਉਹ ਸਾਰਿਆਂ ਦੇ ਲਈ।
ਇੱਥੋਂ ਚੁੱਕ ਕੇ ਸੁਚੇਤਗੜ੍ਹ ਦੇ ਨਾਲ 2600 ਵੋਟ ਜੋੜਨ ਦਾ ਮਤਲਬ ਇਹੋ ਹੈ ਕਿ simbal camp ਨੂੰ ਸਟਰੈਂਥ ਨੂੰ ਕਮਜ਼ੋਰ ਕੀਤਾ, ਕੈਂਪ ਨੂੰ ਵੰਡੀਆਂ ਦੇ ਵਿੱਚ ਰੱਖਣ ਦੀ ਮਨਸ਼ਾ ਰਹੀ ਹੈ, simbal camp ਨੂੰ ਦਬਾਉਣ ਦੀ ਮਨਸ਼ਾ ਰਹੀ ਹੈ, simbal camp ਦੀ ਡਿਵੈਲਪਮੈਂਟ ਨੂੰ ਰੋਕਣ ਦੀ ਮਨਸ਼ਾ ਰਹੀ ਹੈ। simbal camp ਨੂੰ ਆਏ ਦਿਨ ਸਰਕਾਰ ਦਾ ਕਿਸੇ ਵੀ ਥਾਂ ਤੇ ਕੋਈ ਸਾਨੂੰ ਸਪੋਰਟ ਨਹੀਂ ਮਿਲੀ ਹੈ। ਆਪ ਜੀ ਦੇ ਸਾਹਮਣੇ ਹੀ ਹੈ ਕਿ ਵਰਲਡ ਚੈਂਪੀਅਨ ਬਣ ਕੇ simbal camp ਦਾ ਆਇਆ, ਸਰਕਾਰ ਰਿਸੀਵ ਕਰਨ ਵਾਸਤੇ ਨਹੀਂ ਆਈ ਉੱਥੇ। simbal camp ਦੀ ਗੁਰੂ ਨਾਨਕ ਲੇਵਾ ਸਾਧ ਸੰਗਤ ਨੇ ਰਿਸੀਵ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਅੱਜ ਇੱਕ ਵਾਰ ਫਿਰ ਤੋਂ ਸਰਦਾਰ ਰਵਿੰਦਰ ਸਿੰਘ ਐਕਸ ਸਰਪੰਚ simbal camp ਦੇ ਨਾਲ ਗੱਲਬਾਤ ਕਰਨ ਲਈ ਪਹੁੰਚੇ ਹਾਂ। ਮੁੱਦਾ ਹੈ simbal camp ਨੂੰ ਦੋ ਹਿੱਸਿਆਂ ਦੇ ਵਿੱਚ ਕਿਉਂ ਵੰਡਿਆ ਗਿਆ, ਆਖਰ ਕੀ ਐਸਾ ਕਾਰਨ ਹੋਇਆ, ਕਿਉਂ ਐਸੇ ਤਰੀਕੇ ਦੀ delimitation ਕੀਤੀ ਗਈ ਕਿ ਇੱਕ ਪਿੰਡ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ। ਤੋ ਇਹਦੇ ਬਾਰੇ 'ਚ ਅਸੀਂ ਗੱਲਬਾਤ ਕਰਾਂਗੇ ਸਰਦਾਰ ਰਵਿੰਦਰ ਸਿੰਘ ਜੀ ਦੇ ਨਾਲ, ਕਿਉਂਕਿ simbal camp ਦੇ ਨਿਵਾਸੀ ਇੱਥੇ ਦੇ ਸਰਪੰਚ ਵੀ ਹਨ। ਇਹਨਾਂ ਦੇ ਨਾਲ ਅਸੀਂ ਉਹ ਗੱਲਬਾਤ ਕਰਾਂਗੇ ਕਿ ਆਖਰ ਐਸਾ ਕੀ ਹੋਇਆ ਕਿ ਸਰਕਾਰ ਨੂੰ simbal camp ਨੂੰ ਦੋ ਹਿੱਸਿਆਂ ਦੇ ਵਿੱਚ ਵੰਡਣਾ ਪਿਆ। ਰਵਿੰਦਰ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਇੱਕ ਵਾਰ ਫਿਰ ਤੋਂ AAPSI SAANJH TV ਤੇ। ਕੀ ਸਮਝਦੇ ਹੋ ਜੋ simbal camp ਨੂੰ, ਜਿਵੇਂ ਤੁਸੀਂ ਦੱਸ ਰਹੇ ਸੀ ਮੈਨੂੰ ਪਹਿਲਾਂ ਵੀ ਕਿ ਦੋ ਹਿੱਸਿਆਂ ਦੇ ਵਿੱਚ ਵੰਡ ਦਿੱਤਾ ਗਿਆ, ਆਖਰ ਐਸਾ ਕੀ ਹੋਇਆ ਕਿ ਵੰਡਣਾ ਪੈ ਗਿਆ ਸਰਕਾਰ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਆਪਸੀ ਸਾਂਝ ਚੈਨਲ ਦਾ ਮੈਂ ਧੰਨਵਾਦੀ ਹਾਂ ਕਿਉਂਕਿ ਆਏ ਦਿਨ simbal camp ਦੇ ਮੁੱਦੇ ਨੂੰ ਅਤੇ ਜਿੱਥੇ ਵੀ ਬਸੂ ਸਿੱਖਾਂ ਦੀ ਹੈ ਉੱਥੇ ਉਹਨਾਂ ਦੇ ਮੁੱਦਿਆਂ ਨੂੰ ਲੈ ਕੇ ਤਤਪਰ ਖੜੇ ਰਹਿੰਦੇ ਹਨ। ਤਾਂ ਮੈਂ ਵੀਰ ਤਜਿੰਦਰ ਸਿੰਘ ਦਾ ਬਹੁਤ ਬਹੁਤ ਵੱਡਾ ਧੰਨਵਾਦੀ ਹਾਂ। ਸਵਾਲ ਇਹਨਾਂ ਦਾ ਇੱਕ ਹੈ ਕਿ simbal camp ਨੂੰ delimitation ਦੇ ਵਿੱਚ ਕਿਵੇਂ ਦੋ ਹਿੱਸਿਆਂ ਵਿੱਚ ਵੰਡੀ ਪਾਈ ਗਈ ਹੈ। ਆਪ ਜੀ ਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਕਿ delimitation ਦੇ ਵਿੱਚ ਮਹਿਸੂਸ ਕਰਦਾ ਹਾਂ ਕਿ ਸਮਝਦਾ ਵੀ ਹਾਂ ਕਿ ਦੋ ਭਰਾਵਾਂ ਨੂੰ ਅਲੱਗ ਕੀਤਾ ਗਿਆ ਹੈ। simbal camp ਇੱਕ simbal camp ਹੈ। ਸਰਕਾਰ ਦੀ ਨੀਤ ਹਰ ਟਾਈਮ simbal camp ਦੇ ਉੱਤੇ ਮਾੜੀ ਰਹੀ ਹੈ। ਅੱਜ ਵੀ ਸਰਕਾਰ ਨੇ simbal camp ਦੇ ਨਾਲ delimitation ਦੇ ਵਿੱਚ ਧੱਕਾ ਕੀਤਾ ਹੈ। ਔਰ ਮੈਂ ਆਪ ਜੀ ਨੂੰ, ਆਪ ਜੀ ਦੇ ਪੋਰਟਲ ਦੇ ਰਾਹੀਂ ਮੈਂ ਸੰਗਤਾਂ ਨੂੰ ਇਹ ਚੀਜ਼ ਦੱਸਣਾ ਚਾਹੁੰਦਾ ਹਾਂ ਕਿ simbal camp ਇੱਕ ਇਸ ਤਰੀਕੇ ਦੇ ਨਾਲ ਟਾਪੂ ਬਣਾ ਦਿੱਤਾ ਗਿਆ ਹੈ ਕਿ ਵਿੱਚੋਂ ਕੱਢ ਕੇ ਸੁਚੇਤਗੜ੍ਹ ਦੇ ਨਾਲ ਜੋੜ ਦਿੱਤਾ ਗਿਆ ਹੈ।
ਬਿਲਕੁਲ, ਮੈਨੂੰ ਥੋੜਾ ਜਿਹਾ ਇੱਕ ਦੱਸ ਦਿਓ ਕਿ ਜੋ ਪੂਰਾ simbal camp ਹੈ, ਜਿਹਦੇ ਵਿੱਚ ਲਗਭਗ 2 ਤੋਂ 3 ਪੰਚਾਇਤਾਂ ਆ ਜਾਂਦੀਆਂ ਨੇ, ਇਸ ਪੂਰੇ simbal camp ਦੀ ਐਕਚੁਅਲ ਵੋਟ ਕਿੰਨੀ ਕੁ ਹੈ, ਅਪਰੋਕਸੀਮੇਟਲੀ ਕਿੰਨੀ ਕੁ ਹੋਏਗੀ?
ਨੀਅਰ ਅਬਾਊਟ ਮੇਰੇ ਖਿਆਲ ਦੇ ਵਿੱਚ 10 ਔਰ 11,000 ਦੇ ਵਿੱਚ।
10 ਤੋਂ 11 ਵੋਟ ਹੈ।
ਇਹ ਚਾਰ ਪੰਚਾਇਤਾਂ ਦੀ ਪੰਚਾਇਤ।
ਔਰ ਇਹ ਜੋ delimitation ਦੇ ਵਿੱਚ ਇਹਨਾਂ ਨੇ ਵਿੱਚੋਂ ਕੱਟ ਮਾਰਿਆ ਹੈ, ਇਹ ਕਿੰਨੀ ਕਿੰਨੀ ਵੋਟ ਅਪਰੋਕਸੀਮੇਟਲੀ ਡਿਵਾਈਡ ਕਰ ਦਿੱਤੀ ਗਈ ਹੈ?
ਚੌਥਾ ਹਿੱਸਾ simbal camp ਦਾ ਕੱਢ ਕੇ ਸੁਚੇਤਗੜ੍ਹ ਦੇ ਨਾਲ ਜੋੜ
ਮਤਲਬ ਕਰੀਬ ਕਰੀਬ 3000 ਦੇ
ਕੋਈ 3000 ਨੀਅਰ ਅਬਾਊਟ ਦੇ ਕਰੀਬ।
ਵੋਟ ਜਿਹੜੀ ਹੈ ਇਹਦੇ ਵਿੱਚੋਂ ਮਾਈਨਸ ਹੋ ਗਈ simbal camp ਦੀ, ਜਿਹੜੀ ਕਿ RS Pura ਜਿਹੜੀ ਸਾਊਥ ਦੇ ਵਿੱਚ ਪੈਂਦੀ ਸੀ, ਲੇਕਿਨ ਇਹਨੂੰ ਕੱਟ ਕੇ ਸੁਚੇਤਗੜ੍ਹ ਦੇ ਵਿੱਚ ਕਰ ਦਿੱਤਾ ਗਿਆ।
2600 ਵੋਟ, 2600। ਬਿਲਕੁਲ ਬਿਲਕੁਲ।
ਤੋ ਇਹਦੇ ਨਾਲ ਮਤਲਬ ਤੁਹਾਨੂੰ ਕੀ ਲੱਗਦਾ ਕਿ ਕੀ ਨੁਕਸਾਨ ਹੋ ਰਿਹਾ simbal camp ਦਾ, ਕੀ ਨੁਕਸਾਨ ਹੋ ਰਿਹਾ?
ਦੇਖੋ ਜੀ, ਪਿਛਲਾ ਸਮਾਂ ਤੁਸੀਂ ਲੈ ਲਓ, ਜਿਸ ਵਕਤ ਵੀ simbal camp ਦੇ ਨਾਲ ਧੱਕਾ ਹੋਇਆ, simbal camp ਇੱਕ ਮੁੱਠ ਹੋ ਕੇ, ਇੱਕ ਮਤ ਹੋ ਕੇ ਆਵਾਜ਼ ਬੁਲੰਦ ਕਰਦਾ ਰਿਹਾ ਹੈ।
ਹੂੰ ਹੂੰ
ਅਗਰ simbal camp ਦੀ ਆਵਾਜ਼ ਸਮਾਜ ਦੀ ਬੜੋਤਰੀ ਲਈ ਰਹੀ ਹੈ ਜੀ, ਆਲੇ ਦੁਆਲੇ ਤੇ ਪਿੰਡ ਵੀ ਜਿੱਥੇ ਨਾਨ ਸਿੱਖਾਂ ਦੀ ਬਸੂ ਹੈ, ਉਹਨਾਂ ਦੇ ਲਈ ਵੀ ਤਤਪਰ ਰਹੇ ਹਨ ਔਰ ਲੜਦੇ ਰਹੇ ਹਨ। ਆਪ ਜੀ ਦੇ ਅੱਗੇ ਐਗਜ਼ਾਮਪਲ ਹੈ ਕਿ ਗ੍ਰਿਡ ਸਟੇਸ਼ਨ ਲਈ ਜੋ simbal ਕੈਂਪ ਨੇ ਹੀ ਮੁੱਦਾ ਉਠਾ ਕੇ ਇਸ ਗ੍ਰਿਡ ਸਟੇਸ਼ਨ ਨੂੰ ਇੰਸਟਾਲ ਕਰਾਉਣ ਦਾ ਜੋ ਆਪਣੇ ਸਿਰ ਤੇ ਲਿਆ ਸੀ।
ਗ੍ਰਿਡ ਸਟੇਸ਼ਨ ਜਿਹੜਾ ਉਹ ਸਾਰਿਆਂ ਦੇ ਲਈ। ਪਰ ਹੁਣ ਇਸ ਤਰ੍ਹਾਂ ਨਹੀਂ ਲੱਗਦਾ ਕਿ ਕਈ ਵਾਰੀ ਕਿ ਕੋਈ simbal camp ਦੇ ਵਿੱਚ ਅਗਰ ਜਾਂ simbal camp ਦੇ ਲਾਗੇ ਤਾਗੇ ਤੇ ਜਿਹੜੇ ਪਿੰਡ ਲੱਗਦੇ ਨੇ, ਉਹਨਾਂ ਦੇ ਵਿੱਚ ਕੋਈ ਮੁੱਦਾ ਉੱਠ ਜਾਏਗਾ ਤਾਂ ਕਿਹੜੇ ਐਮਐਲਏ ਦੇ ਕੋਲ ਜਾਣਾ ਪਏਗਾ, ਇਹ ਥੋੜੀ ਪਰੇਸ਼ਾਨੀ ਨਹੀਂ ਆਏਗੀ?
ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਨੂੰ ਐਮਐਲਏ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਅਸੀਂ ਚਾਹੁੰਦੇ ਸਾਂ ਕਿ ਅਸੀਂ ਭਰਾ ਇਕੱਠੇ ਰਹੀਏ ਜੀ। simbal camp ਇੱਕ ਮਤ ਰਹੇ, simbal camp ਇੱਕ ਸਾਈਡ ਰਹੇ। ਸਰਕਾਰ ਦੀ ਮਨਸ਼ਾ ਰਹੀ ਹੈ, ਜੋ ਸਰਕਾਰ ਇਨਡਾਇਰੈਕਟਲੀ ਚੱਲ ਰਹੀ ਹੈ ਇੱਥੇ, ਉਸ ਸਰਕਾਰ ਦੀ ਮਨਸ਼ਾ ਰਹੀ ਹੈ ਕਿ simbal camp ਨੂੰ ਦੋ ਫਾੜ ਕੀਤਾ ਜਾਏ।
ਇਹ ਉਹੀ ਅੰਗਰੇਜ਼ਾਂ ਵਾਲਾ ਰੂਲ ਨਹੀਂ ਆ ਗਿਆ? Divide and rule.
ਬਿਲਕੁਲ। ਆਪ ਜੀ ਨੂੰ ਮੈਂ ਥੋੜਾ ਜਿਹਾ ਇਸ ਟੋਪੋਗ੍ਰਾਫੀ ਦੇ ਬਾਰੇ ਚ ਦੱਸਣਾ ਚਾਹੁੰਦਾ ਹਾਂ।
ਜੀ ਜੀ
simbal camp ਦੇ ਜੋ ਏਰੀਆ ਕੱਟ ਕੇ ਜਿਹੜਾ ਸੁਚੇਤਗੜ੍ਹ ਦੇ ਵਿੱਚ ਪਾਇਆ ਗਿਆ ਹੈ, ਇਹਨਾਂ ਦੇ ਬੈਕ ਸਾਈਡ ਮੰਗੂਚੱਕ Jammu south ਦੇ ਵਿੱਚ, ਇਹਨਾਂ ਦੇ ਇਸ ਸਾਈਡ ਨੜੀ ਖੇਪੜ Jammu south ਦੇ ਵਿੱਚ, ਅਗਰ ਤੁਸੀਂ ਇਸ ਸਾਈਡ ਢਿੰਡਿਆ ਕਰ ਲਓ Jammu south ਦੇ ਵਿੱਚ, ਵਾਰਡ ਨੰਬਰ 1 Jammu south ਦੇ ਵਿੱਚ, ਵਿੱਚੋਂ ਟਾਪੂ ਕੱਟ ਕੇ simbal camp ਨੂੰ ਸੁਚੇਤਗੜ੍ਹ ਦੇ ਨਾਲ ਜੋੜਿਆ ਗਿਆ।
ਮਤਲਬ ਕਿ ਇਹ ਜਿਹੜਾ ਜਿਹੜਾ ਹਿੱਸਾ simbal camp ਦਾ ਇਹਨਾਂ ਨੇ ਚੁੱਕ ਕੇ delimitation ਦੇ ਦੌਰਾਨ ਸੁਚੇਤਗੜ੍ਹ ਦੇ ਵਿੱਚ ਕੀਤਾ, ਉਹਦੇ ਬਾਕੀ ਤਿੰਨੋਂ ਸਾਈਡਾਂ ਦੇ ਜਿਹੜੇ ਹਿੱਸੇ ਹਨ, ਬਲਕਿ ਇੱਕ ਤਾਂ ਬਿਲਕੁਲ ਆਪੋਜ਼ਿਟ ਹੈ, ਜਿਵੇਂ ਤੁਸੀਂ ਨੜੀ ਵਾਸਤੇ ਕਹਿ ਰਹੇ ਹੋ।
ਬਿਲਕੁਲ, ਬੈਕ ਸਾਈਡ ਮੰਗੂਚੱਕ।
ਉਹ ਨੜੀ ਜਿਹੜਾ ਹੈ ਉਹ Jammu south ਦੇ ਵਿੱਚ ਚਲਾ ਗਿਆ।
ਜੰਮੂ ਇੱਕ ਵਾਰਡ Jammu south ਦੇ ਵਿੱਚ, ਇਹ Jammu south ਦੇ ਵਿੱਚ ਢਿੰਡਿਆ, simbal ਮੋੜ, ਇਹ ਆਪਣਾ ਸਾਰਾ Jammu south ਦੇ ਵਿੱਚ simbal camp ਨੂੰ ਸਿਰਫ ਇਸ ਏਰੀਆ ਨੂੰ, ਟਾਪੂ ਨੂੰ ਚੁੱਕ ਕੇ ਸੁਚੇਤਗੜ੍ਹ ਦੇ ਨਾਲ ਜੋੜ ਦਿੱਤਾ ਗਿਆ।
ਕਾਰਨ?
ਕਾਰਨ ਸਰਕਾਰ ਦੀ ਮਨਸ਼ਾ simbal camp ਉੱਤੇ ਠੀਕ ਨਹੀਂ ਹੈ।
ਆਖਰ ਐਸਾ ਕੀ ਹੈ ਕਿ simbal camp?
ਕਾਰਨ ਹਰ ਟਾਈਮ ਸਰਕਾਰ ਜੋ ਹੈ, ਜੋ ਸਰਕਾਰ ਰਹੀ ਹੈ, simbal camp ਦੇ ਨਾਲ ਵਿਤਕਰਾ ਕਰਦੀ ਆਈ ਹੈ। ਕਾਰਨ ਹੀ ਉਹ ਇੱਕੋ ਹੀ ਹੈ, ਕਿਉਂਕਿ ਮਹਿਸੂਸ ਕਰਦਾ ਹਾਂ ਇਸ ਚੀਜ਼ ਨੂੰ ਮੈਂ ਸਿੱਖ ਹੋਣ ਦੇ ਨਾਤੇ ਕਿ ਸਿੱਖਾਂ ਨੂੰ ਡਿਵਾਈਡ ਕਰਕੇ ਰੱਖਣਾ ਚਾਹੁੰਦੀ ਹੈ ਸਰਕਾਰ, ਸਿੱਖਾਂ ਦੀ ਵੋਟ ਕੱਟ ਕਰਨਾ ਚਾਹੁੰਦੀ ਹੈ। ਇੱਥੋਂ ਚੁੱਕ ਕੇ ਸੁਚੇਤਗੜ੍ਹ ਦੇ ਨਾਲ 2600 ਵੋਟ ਜੋੜਨ ਦਾ ਮਤਲਬ ਇਹੋ ਹੈ ਕਿ simbal camp ਨੂੰ ਸਟਰੈਂਥ ਨੂੰ ਕਮਜ਼ੋਰ ਕੀਤਾ ਜਾਏ,
ਨੂੰ ਕਮਜ਼ੋਰ ਕੀਤਾ ਜਾਏ, ਡਿਵਾਈਡ ਕੀਤਾ ਜਾਏ।
ਡਿਵਾਈਡ ਕੀਤਾ ਜਾਏ।
ਤਾਂ ਇਹ ਇਸ ਵੇਲੇ ਹੁਣ ਜਿਸ ਤਰ੍ਹਾਂ ਤੁਸੀਂ ਪਿੱਛੇ ਮੇਰੇ ਨਾਲ ਹੀ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਮੈਂ ਕੋਈ ਪੰਥਕ ਕੈਂਡੀਡੇਟ ਖੜਾ ਹੋਵੇਗਾ ਤੇ ਉਸ ਨੂੰ ਵੋਟ ਕਰਾਂਗਾ, ਮਗਰ ਇਹ ਹੁਣ ਜਿਹੜੀ 25-2600 ਵੋਟ ਤੁਸੀਂ ਕਹਿ ਰਹੇ ਹੋ, ਇਹ ਤਾਂ ਹੁਣ ਦੂਸਰੇ ਹਲਕੇ ਦੇ ਵਿੱਚ ਚਲੇਗੀ ਤੇ ਅੱਧੀ ਵੋਟ ਜਿਹੜੀ ਹੈ ਅੱਧੇ ਤੋਂ ਆਪਣਾ 30 ਤਿੰਨ ਹਿੱਸੇ ਜਿਹੜੇ ਨੇ ਉਹ ਸਾਊਥ ਦੇ ਵਿੱਚ ਚਲੇ ਗਏ। ਹੁਣ ਅਸੀਂ ਕਿਵੇਂ ਮਤਲਬ ਕਿ ਡਿਸਾਈਡ ਕਰਾਂਗੇ, simbal camp ਕਿਵੇਂ ਡਿਸਾਈਡ ਕਰੇਗਾ ਕਿ ਅਸੀਂ ਕਿਹੜੇ ਪਾਸੇ ਤੁਰਨਾ ਹੈ?
ਇਹੋ ਤੇ ਮਨਸ਼ਾ ਸਰਕਾਰ ਦੀ ਰਹੀ ਹੈ ਕਿ simbal camp ਦੀ ਸੋਚ ਨੂੰ ਡਿਵਾਈਡ ਕੀਤਾ ਜਾਏ। simbal camp ਦੀ ਸੋਚ ਨੂੰ ਡਿਵਾਈਡ ਕਰਨ ਲਈ ਸਰਕਾਰ ਦੀ ਮਨਸ਼ਾ ਰਹੀ ਹੈ। ਇਹ ਮਨਸ਼ਾ ਆਪ ਜੀ ਦੀ ਰਾਹੀਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ, ਤੁਸੀਂ ਸਾਨੂੰ ਅਸੈਂਬਲੀਆਂ ਦੇ ਵਿੱਚ ਵੀ ਵੰਡ ਲਓ, ਮਗਰ simbal camp ਇੱਕ ਮਤ ਰਹੇਗਾ। ਮਗਰ
ਬੇਸ਼ੱਕ ਲਕੀਰਾਂ ਪੈ ਜਾਣ, ਪਰ ਲਕੀਰਾਂ ਟੱਪਣੀਆਂ simbal camp ਦੇ ਨਿਵਾਸੀਆਂ ਨੂੰ ਆਉਂਦੀਆਂ ਨੇ।
ਪੈ ਜਾਣ, ਆਉਂਦੀਆਂ ਹਨ, ਬਿਲਕੁਲ।
ਤੋ ਆਖਰ ਹੁਣ ਇਸ simbal camp ਦੀ ਵੰਡ ਜਿਹੜੀ delimitation ਦੇ ਦੌਰਾਨ ਉਹ ਤਾਂ ਹੋ ਹੀ ਗਈ ਹੈ। ਇਹਦੇ ਲਈ ਹੁਣ ਕੁਝ ਅਗਲਾ ਕੋਈ ਸਟੈਪ ਤੁਸੀਂ ਜਾਂ ਸਰਕਾਰ ਤੋਂ ਕੋਈ ਮੰਗ ਕਰਦੇ ਹੋ ਜਾਂ ਕੁਝ ਇਸ ਤਰ੍ਹਾਂ ਦਾ?
delimitation ਦੇ ਟਾਈਮ ਜਿਸ ਵਕਤ ਦਿੱਲੀ ਦਾ ਇੱਕ ਡੈਲੀਗੇਸ਼ਨ ਇੱਥੇ ਆਇਆ ਸੀ, ਉਸ ਡੈਲੀਗੇਸ਼ਨ ਨੂੰ ਦਾਸ ਨੇ ਜਾ ਕੇ ਉੱਥੇ ਇੱਕ ਮੈਮੋਰੰਡਮ ਦਿੱਤਾ ਗਿਆ ਸੀ ਕਿ simbal camp ਨੂੰ, ਪੂਰੇ simbal camp ਨੂੰ ਇੱਕ ਸਾਈਡ ਕੀਤਾ ਜਾਏ।
ਸਾਈਡ ਕੀਤਾ ਜਾਏ।
ਮਗਰ ਦਾਸ ਦੇ ਮੈਮੋਰੰਡਮ ਉੱਤੇ ਕੋਈ ਵੀ ਸੁੱਧ ਜਾਂ ਬੁੱਧ ਨਹੀਂ ਲਈ ਗਈ। ਤੇ ਮੈਂ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਜਿੱਥੇ ਵੀ ਹਾਂ, ਉੱਥੇ ਆਪਣੇ ਫਰਜ਼ ਦੀ ਪੂਰਤੀ ਕਰਾਂਗੇ, ਅਸੀਂ ਆਪਣੀ ਫਰਜ਼ਾਂ ਦੀ ਪੂਰਤੀ ਕਰਾਂਗੇ। ਤੇ ਸਰਕਾਰ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ delimitation ਦੇ ਵਿੱਚ ਸਾਡੇ ਨਾਲ ਜੋ ਧੱਕਾ ਕੀਤਾ ਗਿਆ, ਇਸ ਦਾ ਜਵਾਬ ਇਸ ਇਲੈਕਟ੍ਰੋਨਿਕ ਵੋਟ ਦੇ ਵਿੱਚ ਅਸੀਂ ਬੜੇ ਚਾਅ ਦੇ ਨਾਲ ਚੜ੍ਹ ਕੇ, ਸਿਰ ਚੜ੍ਹ ਕੇ ਜਵਾਬ ਦੇਵਾਂਗੇ ਜੀ ਇਸ ਦਾ ਅਸੀਂ।
ਤੋ ਆਉਣ ਵਾਲੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਰਦਾਰ ਰਵਿੰਦਰ ਸਿੰਘ ਜੀ ਨੇ ਦੱਸਿਆ, ਖਾਸ ਕਰਕੇ simbal camp ਦੇ ਉੱਤੇ ਕਿਉਂ ਸਰਕਾਰ ਦੀ ਨਜ਼ਰ ਰਹਿੰਦੀ ਹੈ, ਕਿਉਂ ਇਹ ਇਸ ਨੂੰ ਵੰਡਣਾ ਚਾਹੁੰਦੀ ਹੈ। ਕਾਰਨ ਜੋ ਨਿਕਲ ਕੇ ਸਾਹਮਣੇ ਆਇਆ ਹੈ, ਇੱਕ ਤਾਂ ਇੱਥੇ ਸਿੱਖ ਵਸੋਂ ਜਿਹੜੀ ਹੈ ਉਹ ਲਗਭਗ 90-95% ਤੋਂ ਵੀ ਉੱਤੇ ਹੈ ਅਤੇ ਦੂਸਰਾ ਕਾਰਨ ਜਿਹੜਾ ਇਹਨਾਂ ਨੇ ਦੱਸਿਆ ਕਿ ਸਿੱਖ ਵੋਟ ਨੂੰ ਜਿਹੜਾ ਹੈ ਉਹ ਡਿਵਾਈਡ ਕੀਤਾ ਗਿਆ ਹੈ, ਯਾਨੀ ਕਿ ਇਹ ਕਿਤੇ ਇਕੱਠੇ ਨਾ ਰਹਿਣ। ਮੇਰੇ ਖਿਆਲ 'ਚ ਇਹੀ ਤੁਸੀਂ ਕਹਿਣਾ ਚਾਹੁੰਦੇ ਸੀ।
ਬਿਲਕੁਲ ਇਹੋ ਕਹਿਣਾ ਚਾਹੁੰਦੇ ਹਾਂ ਕਿ simbal camp ਨੂੰ ਡਿਵਾਈਡ ਕਰਨ ਦੀ ਮਨਸ਼ਾ ਰਹੀ ਹੈ ਸਰਕਾਰ ਦੀ, ਹਰ ਟਾਈਮ ਸਰਕਾਰ ਦੀ ਮਨਸ਼ਾ ਰਹੀ ਹੈ। simbal camp ਨੂੰ ਵੰਡੀਆਂ ਦੇ ਵਿੱਚ ਰੱਖਣ ਦੀ ਮਨਸ਼ਾ ਰਹੀ ਹੈ, simbal camp ਨੂੰ ਦਬਾਉਣ ਦੀ ਮਨਸ਼ਾ ਰਹੀ ਹੈ, simbal camp ਦੀ ਡਿਵੈਲਪਮੈਂਟ ਨੂੰ ਰੋਕਣ ਦੀ ਮਨਸ਼ਾ ਰਹੀ ਹੈ। simbal camp ਨੂੰ ਆਏ ਦਿਨ ਸਰਕਾਰ ਦਾ ਕਿਸੇ ਵੀ ਥਾਂ ਤੇ ਕੋਈ ਸਾਨੂੰ ਸਪੋਰਟ ਨਹੀਂ ਮਿਲੀ ਹੈ। ਆਪ ਜੀ ਦੇ ਸਾਹਮਣੇ ਹੀ ਹੈ ਕਿ ਵਰਲਡ ਚੈਂਪੀਅਨ ਬਣ ਕੇ simbal camp ਦਾ ਆਇਆ, ਸਰਕਾਰ ਰਿਸੀਵਡ ਕਰਨ ਵਾਸਤੇ ਨਹੀਂ ਆਈ ਉੱਥੇ। simbal camp ਦੀ ਗੁਰੂ ਨਾਨਕ ਲੇਵਾ ਸਾਧ ਸੰਗਤ ਨੇ ਰਿਸੀਵ ਕੀਤਾ ਹੈ।
ਬਿਲਕੁਲ ਬਿਲਕੁਲ
simbal camp ਦੀ ਡਿਵੈਲਪਮੈਂਟ ਕਮੇਟੀ ਅੱਜ ਆਪਣੇ ਹੱਥੋਂ ਆਪਣੇ ਦਸਵੰਧ ਰਾਹੀਂ ਸਕੂਲ ਦੇ ਵਿੱਚ ਡਿਵੈਲਪਮੈਂਟ ਕਰ ਰਹੀ ਹੈ। ਸਰਕਾਰ ਦਾ ਕੋਈ ਵੀ ਨੁਮਾਇੰਦਾ ਜੋ ਹੈ ਸਾਡੇ ਸਪੋਰਟ ਦੇ ਵਿੱਚ ਨਹੀਂ ਆਉਂਦਾ ਹੈ। simbal camp ਤਤਪਰ ਖੜਾ ਰਹਿੰਦਾ ਹੈ, ਨਸ਼ੇ ਦੇ ਖਿਲਾਫ ਬਿਗਲ ਇੱਥੋਂ ਵਜਾਉਂਦਾ ਹੈ ਪੂਰੇ RS Pura ਲਈ, ਪੂਰੇ jammu ਲਈ। simbal camp ਹਰ ਜਗ੍ਹਾ ਤਤਪਰ ਰਹੇਗਾ ਤੇ ਤਤਪਰ ਰਹਿੰਦਾ ਰਹੇਗਾ ਜੀ।
simbal camp ਹਮੇਸ਼ਾ ਦੇਸ਼, ਸਮਾਜ ਅਤੇ ਕੌਮ ਵਾਸਤੇ ਤਤਪਰ ਸੀ, ਤਤਪਰ ਹੈ ਤੇ ਤਤਪਰ ਰਹੇਗਾ, ਐਵੇਂ ਕਹਿਣਾ ਹੈ ਸਰਦਾਰ ਰਵਿੰਦਰ ਸਿੰਘ ਜੀ ਦਾ। ਔਰ ਬੜੇ ਹੀ ਗੰਭੀਰ ਜਿਹੜੇ ਮੁੱਦੇ ਨੂੰ ਇਹਨਾਂ ਨੇ ਅੱਜ ਟੁੰਬਿਆ ਹੈ ਕਿ ਕਿਵੇਂ simbal camp ਦੀ delimitation ਦੇ ਵਿੱਚ ਵੰਡ ਕਰ ਦਿੱਤੀ ਗਈ ਹੈ। ਤੋ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਜਿਵੇਂ ਇਹਨਾਂ ਨੇ ਦੱਸਿਆ ਕਿ simbal camp ਦੇ ਜਿਹੜੇ ਵਸਨੀਕ, ਜਿਹੜੇ ਜਥੇਬੰਦੀਆਂ ਨੇ, ਉਹ ਮਿਲ ਕੇ simbal camp ਦੀ ਡਿਵੈਲਪਮੈਂਟ ਕਰਦੀਆਂ ਨੇ ਤੇ ਸਰਕਾਰ ਤੱਕ ਪਹੁੰਚ ਕਰਕੇ ਕਈ ਕੰਮ ਕਰਾਉਂਦੀਆਂ ਨੇ, ਮਗਰ ਸਰਕਾਰ ਨੂੰ ਵੀ ਇਹੀ ਚਾਹੀਦਾ ਸੀਗਾ ਕਿ ਇਸ simbal camp ਦੀ ਜਿਹੜੀ ਵੋਟ ਹੈ ਉਸ ਨੂੰ ਇੱਕਮਤ ਰਹਿਣ ਦਿੰਦੀ ਤੇ ਇਹਨਾਂ ਸਾਰਿਆਂ ਨੂੰ ਇਕੱਠੇ ਰਹਿਣ ਦਿੰਦੀ। ਖੈਰ, ਇਹ ਹੁਣ ਜੋ delimitation ਹੈ ਉਹ ਹੋ ਚੁੱਕੀ ਹੈ, ਇਹਦੇ ਬਾਰੇ ਚ ਸਰਕਾਰ ਨੂੰ ਵੀ ਫੇਰ ਤੋਂ ਇੱਕ ਵਾਰ ਸੋਚਣਾ ਚਾਹੀਦਾ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੇ ਹੋਰ ਵੀ ਮਸਲੇ, ਹੋਰ ਵੀ ਜਿਹੜੀਆਂ ਖਬਰਾਂ ਨੇ ਤੁਹਾਡੇ ਤੱਕ ਲੈ ਕੇ ਪਹੁੰਚਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।